ਅੱਜ ਅਸੀਂ ਚੌਂਤੀ ਨੰਬਰ ਵਾਰਡ ਦਾ ਦਵਿੰਦਰ ਗੋਗਾ ਜੀ ਦਾ, ਜਿਹੜੇ ਕਿ ਬਹੁਤ ਹੀ ਅਣਥੱਕ ਇਮਾਨਦਾਰ ਨੌਜਵਾਨ, ਬਹੁਜਨ ਸਮਾਜ ਪਾਰਟੀ ਦੇ ਲੰਬੇ ਸਮੇਂ ਤੋਂ ਚੱਲੇ ਆਉਂਦੇ ਜਿਹੜੇ ਉਹ ਵਰਕਰ ਆ, ਔਰ ਪਾਰਟੀ ਨੇ ਉਹਨਾਂ ਨੂੰ ਜਿਹੜਾ ਹਾਈ ਕਮਾਂਡ ਨੇ ਜਿਹੜਾ ਚੌਂਤੀ ਨੰਬਰ ਵਾਰਡ ਤੋਂ ਜਿਹੜਾ ਟਿਕਟ ਦੇ ਕੇ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਜਿਹੜਾ ਐਲਾਨਿਆ ਆ। ਤੁਸੀਂ ਦੇਖਦੇ ਹੋਣੇ ਆ ਵੀ ਅੱਜ ਸੈਂਕੜਿਆਂ ਦੇ ਵਿੱਚ ਹਜੂਮ ਜਿਹੜਾ ਬੀਬੀਆਂ, ਭੈਣਾਂ, ਮਾਤਾਵਾਂ, ਬੱਚੇ, ਨੌਜਵਾਨ ਜਿਹੜੇ ਆ, ਉਹ ਵੱਡੀ ਗਿਣਤੀ ਵਿੱਚ ਜਿਹੜਾ ਉਹਨਾਂ ਦਾ ਪ੍ਰਚਾਰ ਕਰਨ ਲਈ ਡੋਰ ਟੂ ਡੋਰ ਜਿਹੜੇ ਨਿਕਲੇ ਆ, ਔਰ ਲੋਕਾਂ ਦਾ ਜਿਹੜਾ ਉਤਸ਼ਾਹ ਉਹਨਾਂ ਦੇ ਪ੍ਰਤੀ ਦਿਨ ਪ੍ਰਤੀ ਦਿਨ ਜਿਹੜਾ ਬਹੁਤ ਵੱਧਦਾ ਜਾ ਰਿਹਾ, ਕਿਉਂਕਿ ਇੱਕ ਨੌਜਵਾਨ ਆਗੂ ਜਿਹੜਾ ਲੰਬੇ ਪਿਛਲੇ ਵੀਹ ਸਾਲ ਤੋਂ ਜਿਹੜਾ ਤਨਦੇਹੀ ਨਾਲ ਇੱਕ ਪਾਰਟੀ ਦੇ ਨਾਲ ਜੁੜੇ ਹੋਏ ਮਸਲਿਆਂ ਦੇ ਵਿੱਚ ਔਰ ਲੋਕਾਂ ਦੇ ਜਿੰਨੇ ਵੀ ਮਸਲੇ ਆ, ਉਹਨਾਂ ਨੂੰ ਹਮੇਸ਼ਾ ਪਹਿਲ ਦੇ ਆਧਾਰ ਤੇ ਜਿਹੜਾ ਹੱਲ ਕਰਦਾ। ਅੱਜ ਲੋਕਾਂ ਨੇ ਵੀ ਉਹਦੇ ਲਈ ਉਹਦੇ ਪ੍ਰਤੀ ਜਿਹੜਾ ਵਿਸ਼ਵਾਸ ਜਿਹੜਾ ਜਤਾਇਆ। ਗੱਲ ਬੂਟਾ ਮੰਡੀ ਦੀ ਨਹੀਂ, ਪੂਰਾ ਬਾਜ਼ਪੁਰਾ, ਬੂਟਾ ਮੰਡੀ, ਸਵਾਮੀ ਲਾਲ ਜੀ ਨਗਰ ਔਰ ਅਰਜੁਨ ਨਗਰ ਦੇ ਜਿੰਨੇ ਵੀ ਨਿਵਾਸੀ ਆ, ਉਹ ਵੱਡੀ ਗਿਣਤੀ ਵਿੱਚ ਜਿਹੜਾ ਅੱਜ ਪੱਬਾਂ ਭਾਰ ਹੋ ਹੋਰ ਪਏ ਆ ਔਰ ਇੱਕੀ ਤਰੀਕ ਦੀ ਬੇਸਬਰੀ ਦੇ ਨਾਲ ਜਿਹੜਾ ਉਹ ਉਡੀਕ ਕਰ ਰਹੇ ਆ ਬਈ ਆਉਣ ਵਾਲੇ ਇੱਕੀ ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਆ, ਉਹ ਹਾਥੀ ਦਾ ਜਿਹੜਾ ਨਿਸ਼ਾਨ ਆ ਜਿਹੜਾ ਉਹਦੇ ਤੇ ਲਾ ਕੇ ਉਹ ਉਹਨਾਂ ਨੂੰ ਵੱਡੀ ਗਿਣਤੀ ਵਿੱਚ ਦਵਿੰਦਰ ਗੋਗਾ ਜੀ ਨੂੰ ਜਿਹੜਾ ਉਹ ਜਿਤਾਉਣ ਜਾ ਰਹੇ ਆ। ਅੱਜ ਲੋਕਾਂ ਦੇ ਵਿੱਚ ਸਿਰਫ ਇੱਕੋ ਹੀ ਇੱਕ ਆਵਾਜ਼ ਆ, ਇੱਕੋ ਹੀ ਇੱਕ ਗੱਲ ਆ ਬਈ ਚੌਂਤੀ ਨੰਬਰ ਵਾਰਡ ਦਾ ਆਉਣ ਵਾਲਾ ਕੌਂਸਲਰ ਜਿਹੜਾ ਮਿਊਨਿਸਪਲ ਕੌਂਸਲ ਦਾ ਜਿਹੜਾ ਉਹ ਦਵਿੰਦਰ ਸੂਦ ਜੀ, ਔਰ ਸਾਰੇ ਸਾਥੀ ਜਿਹੜੇ ਅੱਜ ਦਿਨ ਰਾਤ ਗੋਗਾ ਜੀ ਲਈ ਲੱਗੇ ਆ। ਤਾਂ ਮੈਂ ਅਪੀਲ ਕਰੂੰਗਾ ਨਗਰ ਨਿਵਾਸੀਆਂ ਨੂੰ ਔਰ ਖਾਸ ਕਰਕੇ ਚੌਂਤੀ ਨੰਬਰ ਵਾਰਡ ਦੇ ਸਾਰੇ ਜਿੰਨੇ ਵੀ ਸੂਝਵਾਨ ਵੋਟਰ ਆ, ਬਈ ਆਓ ਇਹੋ ਜਿਹੇ ਨੌਜਵਾਨ ਨੂੰ ਆਪਾਂ ਜਿਤਾ ਕੇ ਜਿਹੜਾ ਉਹ ਮਿਊਨਿਸਪਲ ਕੌਂਸਲ ਦੇ ਵਿੱਚ ਭੇਜੀਏ ਔਰ ਵੱਧ ਤੋਂ ਵੱਧ ਇਹੋ ਜਿਹੇ ਨੌਜਵਾਨ ਨੂੰ ਦਾ ਆਪਾਂ ਸਮਾਂ ਲੈ ਕੇ ਆਪਣੇ ਇਲਾਕੇ ਦੀ ਬਿਹਤਰੀ ਲਈ ਜਿਹੜਾ ਆਪਾਂ ਕੰਮ ਕਰੀਏ। ਜੈ ਭੀਮ, ਜੈ ਭਾਰਤ।
ਸੋ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਜਿਹੜੇ ਇਸ ਇਸ ਸਮੇਂ ਡੋਰ ਟੂ ਡੋਰ ਕੈਂਪੇਨ ਕਰ ਰਹੇ ਆ ਵਾਰਡ ਨੰਬਰ ਚੌਂਤੀ ਤੋਂ, ਤੁਸੀਂ ਦੇਖ ਸਕਦੇ ਹੋ।
ਦੇ ਵਿੱਚ ਸਿਰਫ ਇੱਕੋ ਹੀ ਇੱਕ ਆਵਾਜ਼ ਆ, ਇੱਕੋ ਹੀ ਇੱਕ ਗੱਲ ਆ ਬਈ ਚੌਂਤੀ ਨੰਬਰ ਵਾਰਡ ਦਾ ਆਉਣ ਵਾਲਾ ਕੌਂਸਲਰ ਜਿਹੜਾ ਮਿਊਨਿਸਪਲ ਕੌਂਸਲ ਦਾ ਜਿਹੜਾ ਉਹ ਦਵਿੰਦਰ ਸੂਦ ਜੀ, ਔਰ ਸਾਰੇ ਸਾਥੀ ਜਿਹੜੇ ਅੱਜ ਦਿਨ ਰਾਤ ਗੋਗਾ ਜੀ ਲਈ ਲੱਗੇ ਆ। ਤਾਂ ਮੈਂ ਅਪੀਲ ਕਰੂੰਗਾ ਨਗਰ ਨਿਵਾਸੀਆਂ ਨੂੰ ਔਰ ਖਾਸ ਕਰਕੇ ਚੌਂਤੀ ਨੰਬਰ ਵਾਰਡ ਦੇ ਸਾਰੇ ਜਿੰਨੇ ਵੀ ਸੂਝਵਾਨ ਵੋਟਰ ਆ, ਬਈ ਆਓ ਇਹੋ ਜਿਹੇ ਨੌਜਵਾਨ ਨੂੰ ਆਪਾਂ ਜਿਤਾ ਕੇ ਜਿਹੜਾ ਉਹ ਮਿਊਨਿਸਪਲ ਕੌਂਸਲ ਦੇ ਵਿੱਚ ਭੇਜੀਏ ਔਰ ਵੱਧ ਤੋਂ ਵੱਧ ਇਹੋ ਜਿਹੇ ਨੌਜਵਾਨ ਨੂੰ ਦਾ ਆਪਾਂ ਸਮਾਂ ਲੈ ਕੇ ਆਪਣੇ ਇਲਾਕੇ ਦੀ ਬਿਹਤਰੀ ਲਈ ਜਿਹੜਾ ਆਪਾਂ ਕੰਮ ਕਰੀਏ। ਜੈ ਭੀਮ, ਜੈ ਭਾਰਤ।
ਸੋ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਜਿਹੜੇ ਇਸ ਇਸ ਸਮੇਂ ਡੋਰ ਟੂ ਡੋਰ ਕੈਂਪੇਨ ਕਰ ਰਹੇ ਆ ਵਾਰਡ ਨੰਬਰ ਚੌਂਤੀ ਤੋਂ, ਤੁਸੀਂ ਦੇਖ ਸਕਦੇ ਹੋ।